ਆ ਝੰਡਾ ਫੜਿਆ ਜੀ।
ਪਿੱਛੇ, ਪਿੱਛੇ ਹੋ ਜਾਓ, ਪਿੱਛੇ। ਉਧਰਲੇ ਪਾਸੇ।
ਆਓ ਤਾਂ ਉਧਰ ਹੋ ਜਾਓ।
ਕਰੀਏ ਸ਼ੁਰੂ?
ਚਲੋ
ਜੀ।
ਸਤਿਕਾਰਯੋਗ ਕਿਸਾਨ ਦੋਸਤੋ, ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਆ ਤੇ ਅੱਜ 31 ਜੁਲਾਈ ਹੈ, ਜਿੱਥੇ ਆਪਾਂ ਸਾਰੇ ਲਗਾਤਾਰ ਸਰਕਾਰ ਦੇ ਨਾਲ ਭਿੜ ਰਹੇ ਹਾਂ, ਲੜ ਰਹੇ ਹਾਂ ਤੇ ਪਿੰਡਾਂ ਦੇ ਵਿੱਚੋਂ ਜਿਹੜਾ ਸੰਗਤਾਂ, ਜਿਹੜੇ ਸਾਡੇ ਵੀਰ, ਜਿਸ ਤਰ੍ਹਾਂ ਆ ਜਿਹੜਾ ਟੈਂਪੂ ਖੜਾ ਹੈ, ਇਹ ਲਗਾਤਾਰ ਉਸ ਦਿਨ ਤੋਂ ਪੈਰਲਲ, ਇੱਕ ਵੀ ਦਿਨ ਦਾ ਨਾਗਾ ਨਹੀਂ ਇਹਨਾਂ ਦਾ। ਇਹ ਲੰਗਰ ਲੈ ਕੇ ਆ ਰਹੇ, ਇਕੱਲੇ ਨਹੀਂ ਲੈ ਕੇ ਆ ਰਹੇ। ਇੱਥੇ ਹੋਰ ਬਹੁਤ ਸਾਰੇ ਨਗਰ ਨੇ ਜਿਹੜੇ ਰੋਜ਼ਾਨਾ ਇੱਥੇ ਲੰਗਰ ਦੀ ਸੇਵਾ ਕਰਦੇ ਨੇ। ਮੈਂ ਅੱਗੇ ਵੀ ਇੱਕ ਦੋ ਵਾਰੀ ਜ਼ਿਕਰ ਕੀਤਾ, ਇੱਕ ਪਰਿਵਾਰ ਹੈ ਇੱਥੇ, ਸਾਡੇ ਭੈਣ ਹੈ, ਉਹਦਾ ਸਾਰਾ ਪਰਿਵਾਰ ਉੱਠ ਕੇ ਤੜਕੇ, ਚਾਰਾਂ ਪਰਿਵਾਰਾਂ ਦਾ, ਚਾਰਾਂ ਭਾਈਆਂ ਦਾ ਪਰਿਵਾਰ ਉੱਠ ਕੇ ਸਾਡੇ ਲਈ ਪਰੌਂਠੇ ਤਿਆਰ ਕਰਦਾ ਹੈ ਤੇ ਇੱਥੇ ਲੰਗਰ ਦੇ ਵਿੱਚ ਆ ਕੇ ਮੋਰਚੇ 'ਚ ਵਰਤਾ ਕੇ ਜਾਂਦੇ ਨੇ। ਇਹ ਲੋਕਾਂ ਦੀ ਮੋਰਚੇ ਪ੍ਰਤੀ ਲਗਾਓ ਹੈ, ਲੋਕਾਂ ਦਾ ਮੋਰਚੇ ਨੂੰ ਸਮਰਪਣ ਹੈ ਔਰ ਉਹਨਾਂ ਦੇ ਹੌਸਲੇ ਨੂੰ, ਉਹਨਾਂ ਦੀ ਉਸ ਤਾਕਤ ਨੂੰ ਹੋਰ ਤਕੜਾ ਕਰਨ ਦੇ ਲਈ ਇੱਕ ਸਾਡਾ ਯਤਨ ਸੀਗਾ ਕਿ ਜਿਹੜੇ ਵੀਰ, ਮੋਰਚੇ ਬੜੇ ਲੰਬੇ ਚੱਲਦੇ ਨੇ, ਕੱਲੇ ਕੱਲੇ ਜਿਹੜੇ ਬੰਦੇ ਘਰੋਂ ਲੰਗਰ ਲਿਆ ਕੇ ਦਿੰਦੇ, ਉਹ ਕਿੰਨਾ ਕੁ ਚਿਰ ਵਿਚਾਰੇ ਲਿਆ ਕੇ ਦੇਣਗੇ? ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਦੀ ਸਪੋਰਟ ਕੀਤੀ ਜਾਏ। ਉਸ ਸਪੋਰਟ ਦੇ ਵਿੱਚੋਂ ਅੱਜ ਸੰਗਰੂਰ ਡਿਸਟ੍ਰਿਕਟ ਦੇ ਇੱਕ ਬਲਾਕ ਦੀ ਗੱਡੀ ਇਹ ਰਾਸ਼ਨ ਲੈ ਕੇ ਆਈ ਹੈ, ਇਹ ਆਟਾ ਵੀ ਲੈ ਕੇ ਆਈ ਹੈ। ਰੈਗੂਲਰ ਇਹ ਸੇਵਾ ਲਗਾਤਾਰ ਜਿੰਨੀ ਦੇਰ ਤੱਕ ਮੋਰਚਾ ਚੱਲੇਗਾ, ਇਹ ਬਲਾਕ ਨਿਭਾਉਂਦੇ ਰਹਿਣਗੇ। ਇਹਨਾਂ ਨੇ ਪ੍ਰਣ ਕੀਤਾ ਜੀ।
ਬੋਲੇ ਸੋ ਨਿਹਾਲ।
ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹਾਂ ਕਿ ਦੋਸਤੋ, ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈ, ਸਾਰਿਆਂ ਦੀ ਡਿਊਟੀ ਬਣਦੀ ਹੈ, ਆਪਾਂ ਤਕੜੇ ਹੋ ਕੇ ਡਿਊਟੀ ਨੂੰ ਨਿਭਾਈਏ। ਮੇਰੀ ਅਪੀਲ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸੱਜਣੋ, ਮੋਰਚਾ ਚੜ੍ਹਦੀ ਕਲਾ 'ਚ ਹੈ। ਤੁਹਾਡੀ ਤਾਕਤ ਨੇ ਇੱਥੋਂ ਤੱਕ ਗੱਲ ਲੈ ਆਂਦੀ ਕਿ ਵਿਰੋਧੀ ਧਿਰ ਇਹਨਾਂ ਨੂੰ ਘੇਰਨ ਲੱਗ ਗਈ ਹੈ। ਪਾਰਲੀਮੈਂਟ ਦੇ ਵਿੱਚ ਜਦੋਂ ਵੀ ਕੋਈ ਬੋਲਦਾ ਹੈ, ਹਰ ਇੱਕ ਦੀ ਜ਼ੁਬਾਨ ਦੇ ਵਿੱਚ ਕਿਸਾਨ ਹੈ, ਸਾਡੇ ਪੰਜਾਬ ਦੇ ਲੋਕਾਂ ਦਾ, ਸਾਡੀ ਕਿਸਾਨੀ ਦਾ, ਸਾਡੇ ਅੰਦੋਲਨ ਪ੍ਰਤੀ। ਸੋ ਇਸ ਕਰਕੇ ਆਓ ਸਾਰੇ ਜਣੇ ਜਿੰਨੇ ਵੀ ਬੈਠੇ ਆਪਾਂ ਘਰਾਂ 'ਚ, ਉਪਰਾਲਾ ਕਰੀਏ। ਜਿਹੜੇ ਟਰੈਕਟਰ ਚਲੇ ਗਏ ਸੀ, ਠੀਕ ਆ, ਆਪਾਂ ਆਪਣਾ ਮੋਰਚਾ ਜਿਹੜਾ ਸਟੇਬਲ ਹੋ ਗਿਆ, ਟਿਕ ਗਿਆ, ਉਸ ਤੋਂ ਬਾਅਦ ਟਰੈਕਟਰ ਤੁਹਾਨੂੰ ਕਿਹਾ ਵੀ ਲੈ ਜਾਓ, ਆਪਦੀਆਂ ਹਾੜੀਆਂ ਵੱਢ ਲਓ, ਫਸਲਾਂ ਸਾਂਭ ਲਓ, ਉਹ ਤੁਸੀਂ ਕੀਤਾ ਹੈ। ਲੇਕਿਨ ਲਿਆਓ ਮੋੜ ਕੇ ਟਰੈਕਟਰ ਦੁਬਾਰਾ, ਇਸ ਮੋਰਚੇ ਨੂੰ ਸਫਲ ਬਣਾਈਏ ਔਰ ਕੋਈ ਵੀ ਪਿੰਡ ਇਹੋ ਜਿਹਾ ਨਾ ਰਹੇ ਜਿਹਦਾ ਅੱਜ ਇੱਥੇ, ਜਿਹਦੀ ਟਰਾਲੀ ਆ, ਜਿਹਦਾ ਤੰਬੂ ਹੈ, ਹਰ ਇੱਕ ਦੇ ਘੱਟੋ ਘੱਟ ਪੰਜ ਬੰਦੇ ਆਪਦੇ ਤੰਬੂ 'ਚ, ਆਪਦੀ ਟਰਾਲੀ 'ਚ ਰਹਿਣੇ ਲਾਜ਼ਮੀ ਯਕੀਨੀ ਬਣਾਈਏ, ਦਬਾਅ ਹੋਰ ਵਧਾਈਏ। ਮੋਰਚਾ ਜਿੱਤ ਵੱਲ ਜਾ ਰਿਹਾ ਹੈ, ਜਿੱਤਾਂਗੇ ਭਰਾਵੋ। ਜਿੱਥੇ ਭਾਜਪਾ ਦੇ ਸਿਰ 'ਚ 100 ਘੜਾ ਪਾਣੀ ਦਾ ਪਿਆ ਹੋਇਆ ਹੈ, ਕੱਲੀ ਭਾਜਪਾ ਦੇ ਨਹੀਂ ਪਿਆ। ਸੋ ਇਹਨੂੰ ਪਰਵਾਹ ਨਹੀਂ ਕਰਨੀ, ਤਕੜੇ ਹੋਵੋ, ਮੋਰਚਾ ਜਿੱਤਣਾ ਹੈ, ਸ਼ੁਭਕਰਨ ਨੂੰ ਇਨਸਾਫ ਦਿਵਾਉਣਾ ਹੈ। ਹਰਿਆਣੇ ਦੀ ਗਵਰਨਮੈਂਟ ਜੇਕਰ ਸਾਡਿਆਂ ਨੂੰ ਮਾਰ ਕੇ ਤੇ ਹਰਿਆਣੇ ਦੇ ਅਧਿਕਾਰੀ ਜੇਕਰ ਉਹਦੀ ਇਨਵੈਸਟੀਗੇਸ਼ਨ ਕਰਨਗੇ, ਉਹਦੀ ਪੜਤਾਲ ਕਰਨਗੇ, ਇਨਸਾਫ ਨਹੀਂ ਮਿਲਣਾ ਭਰਾਵੋ। ਇਹ ਇਨਵੈਸਟੀਗੇਸ਼ਨ ਹਰਿਆਣੇ ਤੋਂ ਲੈ ਕੇ ਆਪਾਂ ਕਿਸੇ ਵੀ ਇੰਡੀਪੈਂਡੈਂਟ ਏਜੰਸੀ ਨੂੰ ਦੇਣੀ ਹੈ, ਉਹਦੇ ਲਈ ਆਓ ਆਪਾਂ ਤਕੜੇ ਹੋ ਕੇ ਹੰਭਲਾ ਮਾਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।